ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਹੀ ਸਤਿਕਾਰਯੋਗ ਜਿਹੜੇ ਪ੍ਰੈਸ ਰਿਪੋਰਟਰ ਸਾਡੇ ਕੋਲ ਪਹੁੰਚੇ ਨੇ, ਜਿਨ੍ਹਾਂ ਨੇ ਸਨਮੁਖ ਹੋ ਕੇ ਅੱਜ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਰਿਆਂ ਦੇ ਦਿਲਾਂ ਦੀ ਧੜਕਣ ਸਰਦਾਰ ਸੀਐਮ ਸਰਦਾਰ ਭਗਵੰਤ ਮਾਨ ਜੀ ਅਤੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਅਤੇ ਦੀਪਕ ਚੌਹਾਨ ਜੀ, ਇਹਨਾਂ ਸਾਰੀ ਹਾਈ ਕਮਾਂਡ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ ਕਰਦਾ ਹਾਂ, ਜਿਨ੍ਹਾਂ ਦੀ ਜਿਨ੍ਹਾਂ ਦੀ ਬਦੌਲਤ ਅੱਜ ਇਹ ਨਿਮਾਣੇ ਨੂੰ ਮਾਣ ਬਖਸ਼ਿਆ। ਮੈਂ ਹਾਈ ਕਮਾਂਡ ਨੂੰ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦਾ, ਜਿੱਦਾਂ ਕਿ ਉਹਨਾਂ ਨੇ ਮੈਨੂੰ ਪਹਿਲਾਂ ਵੀ ਮੇਰੇ ਤੇ ਵਿਸ਼ਵਾਸ ਜਤਾ ਕੇ ਚੇਅਰਮੈਨ ਮਾਰਕੀਟ ਕਮੇਟੀ ਦਾ ਪ੍ਰਧਾਨ ਬਣਾਇਆ ਸੀ, ਚੇਅਰਮੈਨ ਬਣਾਇਆ ਸੀ। ਅੱਜ ਉਸੇ ਉਸ ਲੜੀ ਨੂੰ ਦੇਖਦੇ ਹੋਏ ਉਹਨਾਂ ਨੇ ਮੇਰੇ ਤੇ ਫਿਰ ਵਿਸ਼ਵਾਸ ਜਤਾਇਆ ਅਤੇ ਮੈਨੂੰ ਹਲਕਾ ਸੰਗਠਨ ਮੰਤਰੀ ਫਗਵਾੜਾ ਦਾ ਅਹੁਦਾ ਬਖਸ਼ਿਆ। ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਉਹਨਾਂ ਦੇ ਜੇ ਜੋ ਵੀ ਮੈਨੂੰ ਇਹ ਮਾਣ ਬਖਸ਼ਿਆ, ਮੈਂ ਉਹ ਆਪਣੀ ਤਨਦੇਹੀ ਪੂਰੀ ਤਨਦੇਹੀ ਨਾਲ ਇਹ ਮਾਣ ਪੂਰਾ ਕਰਾਂਗਾ।
ਫਗਵਾੜਾ ਵਿੱਚ ਵਿਕਾਸ ਕਾਰਜ ਦੇ ਕੀ ਕਦਮ ਉਠਾਏ ਜਾ ਰਹੇ ਆ ਆਮ ਆਦਮੀ ਪਾਰਟੀ ਵੱਲੋਂ?
ਜਿਵੇਂ ਕਿ ਥੋੜ੍ਹੇ ਦਿਨਾਂ ਬਾਅਦ ਜਿੱਦ- ਜਿੱਦਾਂ ਕਿ ਸਾਨੂੰ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਜਿੱਦਾਂ ਵੀ ਆਦੇਸ਼ ਆਏਗਾ, ਪਰ ਮੈਨੂੰ ਜੋ ਆਦੇਸ਼ ਦਿੱਤੇ ਗਏ ਹਨ, ਪਿੰਡਾਂ ਪਿੰਡ ਪ੍ਰਭਾਰੀ ਤੋਂ ਲੈ ਕੇ ਸ਼ਹਿਰ ਦੇ ਜਿੰਨੇ ਵੀ ਸੰਗਠਨ, ਜਿੰਨੇ ਵੀ ਸਾਡੇ ਹੈਗੇ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਅਤੇ ਜਿੰਨੀਆਂ ਵੀ ਪਿੰਡਾਂ ਵਿੱਚ ਸਮੱਸਿਆਵਾਂ, ਜਿੰਨੇ ਵੀ ਵਾਰਡਾਂ ਵਿੱਚ ਸਮੱਸਿਆਵਾਂ ਤੇ ਉਹਨਾਂ ਨੂੰ ਜਲਦੀ ਉਹਨਾਂ ਤੇ ਦੇਖ ਰੇਖ ਕਰਕੇ ਉਹਨਾਂ ਦੇ ਜਲਦੀ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਫਗਵਾੜਾ। ਅੱਜ ਸਾਡੇ ਚੇਅਰਮੈਨ ਤਵਿੰਦਰ ਰਾਮ ਮਾਰਕੀਟ ਕਮੇਟੀ ਫਗਵਾੜਾ ਦੇ ਪਾਰਟੀ ਨੇ ਜੋ ਇੰਨਾ ਮਾਣ ਬਖਸ਼ਿਆ, ਜਿਹੜਾ ਉਹਨਾਂ ਨੂੰ ਸੰਗਠਨ ਪ੍ਰਧਾਨ ਫਗਵਾੜਾ ਲਗਾਇਆ ਗਿਆ ਹੈ, ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹੈਗੇ ਹਾਂ, ਬੜੀ ਖੁਸ਼ੀ ਖੁਸ਼ੀ ਮਹਿਸੂਸ ਕਰਦੇ ਹੈਗੇ ਹਾਂ। ਜੋ ਸਾਡੇ ਅ, ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਤੇ ਸਾਡੇ ਜਿਹੜੇ ਅ, ਪੰਜਾਬ ਪ੍ਰਧਾਨ ਹੈਗੇ ਆ ਅਮਨ ਅਰੋੜਾ ਜੀ ਨੇ ਜੋ ਇੰਨਾ ਮਾਣ ਬਖਸ਼ਿਆ, ਸਾਨੂੰ ਬੜੀ ਖੁਸ਼ੀ ਹੈਗੀ ਆ। ਅਸੀਂ ਅ, ਚੇਅਰਮੈਨ ਸਾਹਿਬ ਜੀ ਦੇ ਨਾਲ ਹੈਗੇ ਆ, ਪ੍ਰਧਾਨ ਜੀ ਦੇ ਨਾਲ ਹੈਗੇ ਆ, ਸਾਰੇ ਤਨਦੇਹੀ ਦੇ ਨਾਲ ਅਸੀਂ ਉਹਨਾਂ ਨਾਲ ਕੰਮ ਕਰਾਵਾਂਗੇ। ਸਾਰੇ ਬਲਾਕ ਪ੍ਰਧਾਨ, ਜਿੰਨੇ ਵੀ ਬਲਾਕ ਪ੍ਰਧਾਨ ਹੈਗੇ ਆ, ਸਾਰੇ ਉਹਨਾਂ ਦੇ ਨਾਲ ਖੜ੍ਹੇ ਹੈਗੇ ਆ। ਅਸੀਂ ਆਪਣੇ ਫਗਵਾੜਾ ਹਲਕੇ ਦਾ ਪਿੰਡਾਂ ਦੇ ਵਿੱਚ ਸਾਰੇ ਨਾਲ ਆਪਾਂ ਪਾਰਟੀ ਦਾ ਨਾਮ ਉੱਚਾ ਕਰਾਂਗੇ। ਧੰਨਵਾਦ।